ਸਿਰਕਾ?
ਹਾਂਜੀ।
ਸਿਰਕਾ ਰਸ ਘੜਿਆਂ 'ਚ ਪਾ ਦਿੰਦੇ ਤੇ।
ਅੱਛਾ।
ਘੜਿਆਂ 'ਚ ਰਸ ਪਾ ਕੇ ਨਾ, ਜਿਹੜਾ ਪੁਰਾਣਾ ਸਿਰਕਾ ਹੁੰਦਾ ਤਾ, ਉਹਦਾ ਜਾਗ ਲਾ ਦਿੰਦੇ ਤੇ।
ਅੱਛਾ।
ਵਿੱਚ ਲੋਹੇ ਦਾ ਉਹ ਸਿੱਟ ਦਿੰਦੇ ਤੇ, ਫਿਰ ਉਹ ਸਾਲ ਭਰ ਪਿਆ ਰਹਿੰਦਾ ਸਿਰਕਾ।
ਅੱਛਾ।
ਫਿਰ ਉਹਨੂੰ ਪੁਣਦੇ ਤੇ, ਫਿਰ ਤਾਂ ਸਿਰਕਾ ਬਣਦਾ ਤਾ, ਕਿਤੇ ਉਂਝ ਨਹੀਂ ਬਣਦਾ। ਧੁੱਪਾਂ ਵਿੱਚ ਘੜੇ ਪਏ ਰਹਿੰਦੇ ਤੇ।
ਧੁੱਪਾਂ 'ਚ ਘੜੇ ਪਏ ਰਹਿੰਦੇ ਸੀਗੇ?
ਢੱਕ ਕੇ ਰੱਖ ਦਿੰਦੇ ਧੁੱਪਾਂ 'ਚ। ਹਾਂ, ਇਹ ਮਿਰਚਾਂ ਸਿਰਕੇ ਦੇ ਵਿੱਚ ਪਾ ਦਿੰਦੇ ਤੇ।
ਚੱਕਰੇ 'ਚ ਪਾ ਦਿੰਦੇ ਸੀਗੇ?
ਚੱਕਰੇ 'ਚ ਪਾ ਦਿੰਦੇ ਤੇ, ਲੂਣ ਪਾ ਦਿੰਦੇ ਵਿੱਚ, ਹੋਰ ਜਿਹੜਾ ਕੋਈ ਪਾਉਣਾ ਮਿਰਚਾਂ ਮੁਰਚਾਂ ਪਾ। ਆਹ ਘੀ ਕੁਆਰ, ਜਿਹੜੇ ਘੀ ਕੁਆਰ ਹੁੰਦੇ ਨੀ?
ਹਾਂ, ਹਾਂ, ਹਾਂ।
ਉਹ ਘੀ ਕੁਆਰ ਦੇ ਆਏ ਆਏ ਕਰਕੇ ਨਾ ਕੱਟ ਕੇ।
ਅੱਛਾ।
ਉਹ ਇੰਨੇ ਇੰਨੇ ਕਤਲਿਆਂ ਕਰਕੇ ਉਹ ਵੀ ਸਿਰਕੇ 'ਚ ਪਾ ਦਿੰਦੇ ਤੇ। ਤੇ ਪਾਉਂਦੇ ਤੇ, ਹੋਰ ਕਿਆ ਕਰਨਾ ਤਾ ਅਸੀਂ।
ਅੱਛਾ।
ਕਿਹੜੇ ਤਲਦੇ ਤਲਦੇ ਤੁਲਦੀਆਂ ਨੇ ਇਹਦੀਆਂ।
ਤਲਦੇ ਨਹੀਂ ਸੀ? ਸਿਰਕੇ 'ਚ ਪਾ ਦੇਣੀ ਸਿੱਧੀ ਹੀ?
ਇਕਣੇ ਪਾ ਦਿੰਦੇ, ਸਾਲ ਸਾਲ ਪਈਆਂ ਰਹਿੰਦੇ ਆ ਉਹ।
ਇੱਕ ਸਾਲ?
ਹਾਂ, ਖਰਾਬ ਨਹੀਂ ਹੁੰਦੀਆਂ, ਸਿਰਕੇ 'ਚ ਖਰਾਬ ਨਹੀਂ ਹੁੰਦੀਆਂ।
ਅੱਛਾ।
ਸਿਰਕਾ ਵੀ ਘਰੇ ਹੀ ਪਾਉਂਦੇ ਲੋਕ। ਆਦਾ ਹੁਣ ਤਾਂ ਕਿਰਮਚੀ ਮਿਰਚ ਨਹੀਂ ਸੀ ਹੁੰਦੀ, ਕਿਰਮਚੀ ਕੋਈ ਉਹ ਬੂਟਾ ਹੁੰਦਾ ਤਾ। ਅੱਛਾ। ਸਾਡੇ ਤਾਂ ਢੇਰਾਂ ਦੇ ਢੇਰ ਜਦ ਤੋੜ ਜਾਂਦੇ ਤੇ ਨਾ ਪਿੰਡ 'ਚ। ਉਹ ਤੋਲਦੇ ਹੁੰਦੇ ਤੇ ਦਸਵਾਂ ਹਿੱਸਾ ਦਿੰਦੇ ਤੇ।
ਅੱਛਾ।
ਤੀਵੀਆਂ ਦੋ ਦੋ ਬੋਰੀਆਂ ਤੋੜ ਲੈਂਦੀਆਂ ਸੀ ਮਿਰਚਾਂ ਦੀਆਂ। ਮਿਰਚਾਂ, ਨਰਮੇ, ਹਾਂ, ਕਪਾਹਾਂ, ਇਹੀ ਬੀਜਦੇ ਤੇ। ਹਾਂ, ਇਹ ਫਸਲ ਬੀਜਦੇ ਤੇ। ਮੱਕੀਆਂ ਤਾਂ ਭਲਾ ਬੀਜਣੀਆਂ ਹੀ ਤੀਆਂ।
ਠੀਕ ਹੈ।
ਰੋਟੀ ਖਾ ਲੈਣੀ ਮੈਂ ਦੋ ਦੁਪਹਿਰੇ ਨੂੰ ਖਾ ਲੈਣੀ, ਦੋ ਸੰਝ ਨੂੰ ਖਾ ਲੈਂਦੀ, ਇੱਕ ਸਵੇਰੇ ਖਾ ਲੈਂਦੀ।
ਅੱਛਾ, ਫਿਰ ਤਾਂ ਠੀਕ ਹੈ।
ਰੋਟੀ ਤਾਂ ਖਾ ਲੈਂਦੀ ਹਾਂ।
ਰੋਟੀ ਖਾ ਲੈਂਦੇ ਤੁਸੀਂ। ਬਾਪੂ ਜੀ ਦਾ ਨਾਂ, ਤੁਹਾਡੇ ਪਿਤਾ ਜੀ ਦਾ ਨਾਂ ਕੀ ਸੀ?
ਸਾਧੂ।
ਮਾਤਾ ਜੀ ਦਾ?
ਗੰਗਾ ਦੇਈ।
ਪਿਓਕੇ ਕਿੱਥੇ ਸੀ ਤੁਹਾਡੇ?
ਲਟੌਰ ਦੇ ਖਰੌੜੀ ਲਾਗ।
ਲਟੌਰ।
ਹਾਂ।
ਖਰੋੜੀ।
ਹਾਂ, ਖਰੌੜੀ ਤੇ ਪਈ ਜਾਂਦੀ ਸਾਡੇ ਘਰ ਨੂੰ, ਅੱਛਾ। ਪਿੰਡ ਨੂੰ।
ਕਿੱਥੇ ਪੈਂਦਾ ਇਹ ਖਰੌੜੀ?
ਹੈਂ?
ਕਿੱਥੇ ਪੈਂਦਾ? ਖਰੜ ਕੋਲ?
ਸਰਹੰਦ ਤੇ ਪਰੇ ਆ।
ਸਰਹੰਦ ਤੇ ਪਰੇ ਆ।
ਪਟਿਆਲੇ ਰਸਤੇ 'ਚ।
ਅੱਛਾ, ਪਟਿਆਲੇ ਦੇ ਰਸਤੇ 'ਚ।
ਹਾਂ, ਕੱਚਾ ਪਟਿਆਲਾ ਕਹਿੰਦੇ ਜਿਹਨੂੰ।
ਅੱਛਾ।
ਉਹ ਪਹਿਲਾਂ ਆਉਂਦਾ ਹੈ ਆਦਮਪੁਰ।
ਅੱਛਾ।
ਰਸਤੇ ਦੇ ਵਿੱਚ ਵੱਖ ਪਰ ਨਦੀ ਕੋਲ, ਨਹਿਰ ਕੋਲ।
ਅੱਛਾ।
ਫੇਰ ਆਉਂਦਾ ਖਰੌੜਾ, ਖਰੌੜੇ ਉਤਰਦੇ ਅਸੀਂ ਜਾ ਕੇ, ਫਿਰ ਖਰੌੜੀ, ਖਰੌੜੇ ਸਾਡੇ ਪਿੰਡ ਨੂੰ ਜਾਂਦੇ ਰਸਤਾ।
ਅੱਛਾ।
ਲਾ ਗਏ ਆ।
ਅੱਛਾ, ਇੱਕ ਭੈਣ ਤੁਹਾਡੀ?
ਭੈਣ ਇੱਕ, ਉਹ ਤਾਂ ਮਰ ਗਈ।
ਹਾਂ, ਇੱਕ, ਦੋ ਭਰਾ ਤੁਹਾਡੇ, ਹੈ ਨਾ?
ਹਾਂ, ਦੋ ਭਰਾ, ਦੋ ਭੈਣਾਂ ਉੱਥੇ ਤੇ।
ਤੇ ਬਾਪੂ ਜੀ ਤੁਹਾਨੂੰ ਕਿਆ ਕਹਿੰਦੇ ਹੁੰਦੇ ਸੀ, ਕਿਸ ਨਾਂ ਨਾਲ ਬੁਲਾਉਂਦੇ ਸੀਗੇ?
ਹੈਂ?
ਤੁਹਾਡੇ ਪਿਤਾ ਜੀ ਤੁਹਾਨੂੰ ਕਿਆ ਕਹਿੰਦੇ ਸੀ, ਕਿਸ ਨਾਂ ਨਾਲ ਬੁਲਾਉਂਦੇ ਸੀਗੇ ਤੁਹਾਨੂੰ?
ਉਹ ਤਾਂ ਛੋਟੇ ਛੋਟੇ ਤੇ ਜਦ, ਉਹ ਤਾਂ ਫੌਜ ਚਲਿਆ ਗਿਆ, ਮੁੜ ਕੇ ਨਹੀਂ ਆਇਆ ਸਾਡਾ ਬਾਪ।
ਅੱਛਾ।
ਮੁੜ ਕੇ ਨਹੀਂ, ਅਸੀਂ ਦੇਖਿਆ ਨਹੀਂ। 6-7 ਸਾਲ ਦੀ ਸੀ ਮੈਂ ਜਦ ਗਿਆ।
ਅੱਛਾ, ਫੌਜ 'ਚ ਚਲੇ ਗਏ, ਆਏ ਨਹੀਂ ਮੁੜ ਕੇ।
ਆਇਆ ਜਦ ਸੁਭਾਸ਼ ਚੰਦਰ ਬੋਸ ਦੇ ਘੇਰੇ 'ਚ ਆ ਗਿਆ ਤਾਂ।
ਅੱਛਾ।
ਹਾਂ, ਆਇਆ ਨਹੀਂ।
ਅੱਛਾ, ਉਹ ਸੁਭਾਸ਼ ਚੰਦਰ ਬੋਸ ਦੀ ਫੌਜ ਵਿੱਚ ਸੀਗੇ ਉਹ?
ਹੈਂ?
ਸੁਭਾਸ਼ ਚੰਦਰ ਬੋਸ ਦੇ ਨਾਲ ਸੀਗੇ?
ਹਾਂ, ਹਾਂ। ਉਹ ਦੋਨਾਂ ਦੇ ਘੇਰੇ ਚਲੇ ਗਏ, ਮੁੜ ਕੇ ਆਏ ਹੀ ਨਹੀਂ।
ਲਓ ਜੀ, ਪਿੰਡ ਖਵਾਸਪੁਰੇ 'ਚ ਬੈਠੇ ਹੈ ਮਾਤਾ ਜੀ। 86 87 ਸਾਲ ਦੀ ਉਮਰ ਹੈ ਇਹਨਾਂ ਦੀ, ਮਾਤਾ ਵਿਦਿਆਵੰਤੀ। ਔਰ ਇਹਨਾਂ ਦੇ ਪਿਤਾ ਜੀ ਜਿਹੜੇ ਹੈ, ਉਹ ਸੁਭਾਸ਼ ਚੰਦਰ ਬੋਸ ਜੀ ਦੀ ਜਿਹੜੀ INA, ਉਹਦੇ ਵਿੱਚ ਰਹੇ ਤੇ ਮੁੜ ਕੇ ਇਹਨਾਂ ਨੇ ਉਹਨਾਂ ਦੀ ਸ਼ਕਲ ਨਹੀਂ ਦੇਖੀ। ਦੇਖੋ, ਇਹ ਹੈ ਸਾਡੇ Punjab ਦੇ ਵਿੱਚ ਬਹੁਤ ਲੋਕ ਜਿਹੜੇ ਹੈ INA ਦੇ ਵਿੱਚ ਗਏ ਔਰ ਬੜੀਆਂ ਕੁਰਬਾਨੀਆਂ ਦਿੱਤੀਆਂ। ਸਰਕਾਰਾਂ ਨੇ, ਮੌਜੂਦਾ ਸਰਕਾਰਾਂ ਨੇ ਉਹਨਾਂ ਨੂੰ ਬਣਦਾ ਜਿਹੜਾ ਸਨਮਾਨ ਤੇ ਹੱਕ ਨਹੀਂ ਦਿੱਤਾ। ਇਹ ਗੱਲ ਬਿਲਕੁਲ ਸੱਚਾਈ ਵਾਲੀ ਹੈ। ਤੁਸੀਂ ਇਸ ਗੱਲ ਦੇ ਉੱਤੇ ਕਮੈਂਟ ਕਰ ਸਕਦੇ ਹੈ। ਜਿੱਥੋਂ ਵੀ ਤੁਸੀਂ ਵੀਡੀਓ ਦੇਖ ਰਹੇ ਹੋ, ਤੁਸੀਂ ਜ਼ਰੂਰ ਕਮੈਂਟ ਕਰਿਓ ਕਿ ਤੁਹਾਡੇ ਪਿੰਡ ਦੇ ਵਿੱਚ, ਤੁਹਾਡੇ ਖਾਨਦਾਨ ਦੇ ਵਿੱਚ ਜਾਂ ਤੁਹਾਡੇ ਆਲੇ ਦੁਆਲੇ ਵੀ ਤੁਹਾਡੇ ਜਾਣ ਪਛਾਣ ਦੇ ਕੋਈ INA ਦੇ ਵਿੱਚ ਸੀਗੇ, ਕੀ ਉਹਨਾਂ ਨੂੰ ਪੈਨਸ਼ਨ ਮਿਲਦੀ ਸੀ, ਕੀ ਉਹਨਾਂ ਨੂੰ ਫਰੀਡਮ ਫਾਈਟਰਸ ਦਾ ਦਰਜਾ ਜਿਹੜਾ ਹੈ ਜਾਂ ਸਨਮਾਨ ਮਿਲਿਆ? ਜ਼ਰੂਰ ਕਮੈਂਟ ਕਰਿਓ। ਇਹ ਸਾਡੀਆਂ ਸਮੇਂ ਦੀਆਂ ਸਰਕਾਰਾਂ ਦਾ ਸਿਸਟਮ ਹੈ। ਗੱਲਬਾਤ ਤਾਂ ਦੇਖੋ ਸਾਡੀ ਹੋਰ ਟੌਪਿਕ ਤੇ ਹੋਣੀ ਹੈ, ਪਰ ਛੋਟੀ ਜੀ ਗੱਲ ਤੁਹਾਡੇ ਨਾਲ ਹੀ ਗੱਲ ਕਰ ਲਈ। ਅੱਛਾ, ਉਹ ਸੁਭਾਸ਼ ਚੰਦਰ ਬੋਸ ਨਾਲ ਹੀ ਰਹੇ, ਪਤਾ ਨਹੀਂ ਲੱਗਿਆ?
ਹਾਂ, ਪਤਾ ਨਹੀਂ ਲੱਗਾ।
ਪਹਿਲਾਂ ਕਦੀ ਵੀ ਨਹੀਂ ਦੇਖੇ ਤੁਸੀਂ ਆਪਣੇ ਪਿਤਾ ਜੀ?
ਉਹ 6-7 ਸਾਲ ਦੀ ਸੀ ਜਦ, ਛੋਟਾ ਜਿਹਾ, ਛੋਟੀ ਜਿਹੀ ਸੀ ਮੈਂ।
ਅੱਛਾ।
ਹਾਂ।
ਉਹ ਤਾਂ ਥੋੜੀ ਬਹੁਤੀ ਯਾਦ ਹੋਣੀ ਸ਼ਕਲ ਉਹਨਾਂ ਦੀ।
ਸ਼ਕਲ ਤਾਂ ਹੁਣ ਯਾਦ ਸੀ, ਹੁਣ ਕਿੱਥੇ ਦਿਖਾਵਾਂ ਸ਼ਕਲ ਤੁਹਾਨੂੰ ਮੈਂ?
ਹਾਂ, ਇਹ ਤਾਂ ਹੈ।
ਕਿੱਥੇ ਦਿਖਾਵਾਂ?
ਅੱਛਾ, ਅੱਛਾ, ਅੱਛਾ।
ਸ਼ਕਲ ਤਾਂ ਸਰਦਾਰਾਂ ਵਰਗਾ, ਦਾੜ੍ਹੀ ਕੇਸ ਰੱਖੇ ਵੇ ਤੇ ਉਹਨੇ।
ਅੱਛਾ।
ਹਾਂ, ਸਰਦਾਰਾਂ ਵਰਗਾ ਤਾਂ, ਲੰਬਾ ਲੰਜਾ ਤਾਂ।
ਅੱਛਾ, ਦਾੜੀ ਕੇਸ ਰੱਖੇ ਹੋਏ ਸੀਗੇ।
ਬਿਮਾਰ ਰਹਿੰਦਾ, ਫਿਰ ਡਾਕਟਰ ਨੇ ਕਿਹਾ ਦਾੜੀ ਕੇਸ ਰੱਖ ਲੈ, ਦੂਈ ਬਿਮਾਰੀ ਤੀ ਨਾ।
ਅੱਛਾ।
ਦਿਮਾਗ ਤੇ ਚੜ੍ਹਦਾ ਰੇਸ਼ਾ।
ਅੱਛਾ।
ਉਹ ਕਹਿੰਦਾ ਵੀ ਦਾੜੀ ਯਾਰ ਕੇਸ ਰੱਖੂੰਗਾ ਤਾਂ ਠੀਕ ਰਹੂੰਗਾ। ਫਿਰ ਉਹ ਤਾਂ ਸਾਧੂ ਰੂਪ ਵਿੱਚ ਤਾਂ ਮੇਰਾ ਬਾਪ ਤਾਂ ਕਿਸੇ ਨੂੰ ਕੁਛ ਵੀ ਨਹੀਂ ਤਾਂ ਕਹਿੰਦਾ।
ਹਾਂ।
ਨਾ ਕਿਸੇ ਲੜਾਈ, ਨਾ ਪੜਾਈ, ਕਿਸੇ ਗੱਲ ਕੋਈ ਨਹੀਂ ਤਾਂ, ਇਹ ਤਾਂ ਗੱਲਾਂ ਵੀ ਕਰਦੇ ਹੁੰਦੇ ਤਾਂ ਮੇਰੇ ਬਾਪ।
ਹਾਂ, ਠੀਕ ਹੈ, ਠੀਕ ਹੈ। ਬੇਬੇ, ਸਕੂਲ ਗਏ ਤੁਸੀਂ?
ਨਾ, ਸਕੂਲ ਗਈ ਹਾਂ ਮੈਂ।
ਅੱਛਾ, ਸਕੂਲ ਨਹੀਂ ਗਏ? ਅੱਛਾ।
ਨਾ, ਨਾ, ਸਕੂਲ ਕਿੱਥੇ ਗਈ ਹਾਂ ਮੈਂ? ਜਦ ਤਾਂ ਸਕੂਲ ਆਹ ਦੇ ਘਰੇ ਰੇਤਾ ਵਿਛਾ ਕੇ ਗੁਰਦੁਆਰੇ 'ਚ ਲਿਖਦਾ ਹੁੰਦਾ ਤਾ, ਊੜਾ ਆੜਾ ਉਹੀ ਲਿਖਾਉਂਦਾ ਤਾ। ਫਿਰ ਮੇਰੇ ਬੇਬੇ, ਮੇਰੇ ਨਾਨਕੇ ਹਸਨਪੁਰ ਹੈ, ਕਰਾਈ ਲਾਗ।
ਅੱਛਾ।
ਉਹ ਮੇਰੇ ਭਾਈ ਲੈ ਕੇ ਚਲੀ ਗਈ, ਜਿਹੜਾ ਛੋਟਾ ਮੇਰਾ ਭਾਈ। ਮਾਮਾ ਤਾਂ ਭਾਈ ਨੂੰ ਖਿਲਾਉਣਾ, ਮੈਂ ਨਹੀਂ ਪੜ੍ਹਨਾ, ਪੜ੍ਹੀ ਓ ਨਹੀਂ ਮੈਂ।
ਅੱਛਾ, ਭਾਈ ਜਾਂਦਾ ਰਿਹਾ?
ਹਾਂ।
ਤੁਸੀਂ ਨਹੀਂ ਗਏ?
ਭਾਈ ਵੀ ਨਹੀਂ ਗਿਆ।
ਅੱਛਾ, ਭਾਈ ਵੀ ਨਹੀਂ ਗਿਆ।
ਉਹ ਤਾਂ ਮੁੱਕ ਗਿਆ ਹੁਣ, ਉਹ ਨਹੀਂ ਗਿਆ ਪੜ੍ਹਨ ਵੀ ਨਹੀਂ, ਭਾਈ ਵੀ ਨਹੀਂ ਗਿਆ। ਡੰਗਰ ਮੈਸਾਂ ਲਈਆਂ ਵੇ ਤੇ ਅਸੀਂ।
ਅੱਛਾ।
ਆਪਣੇ ਘਰ ਦੇ ਹੀ ਡੰਗਰ।
ਅੱਛਾ, ਘਰ ਦੇ ਹੀ ਕੰਮ ਕਰਦੇ ਰਹਿੰਦੇ ਸੀਗੇ?
ਘਰ ਦਾ, ਹਾਂ, ਖੇਤੀ ਕਰਦੇ, ਜੋ ਖੂਹ ਤਾ ਸਾਡੇ ਘਰ ਦਾ।
ਖੂਹ ਸੀ ਆਪਣੇ ਘਰ 'ਚ?
ਹਾਂ, ਨਾ, ਜ਼ਮੀਨ 'ਚ।
ਜ਼ਮੀਨ 'ਚ ਤਾਂ ਖੂਹ?
ਹਾਂ, ਸਾਡੇ ਖੇਤੀ ਦਾ ਕਰਦੇ, ਜ਼ਮੀਨ ਤੇ 100 ਵਿੱਘੇ।
100 ਵਿੱਘੇ ਜ਼ਮੀਨ ਸੀਗੀ ਆਪਣੇ?
ਹਾਂ, ਖੇਤੀ ਦਾ ਕਰਦੇ ਤੇ ਸਾਡੇ ਤਾਂ।
ਕਿਆ ਕਿਆ ਬੀਜਦੇ ਸੀ ਫਸਲਾਂ?
ਹੈਂ?
ਕਿਆ ਕਿਆ ਬੀਜਦੇ ਕਿਆ ਸੀ, ਫਸਲ ਕਿਹੜੀ ਕਿਹੜੀ?
ਸਾਰੀਆਂ ਫਸਲਾਂ, ਮਿਰਚਾਂ ਵੀ ਬੀਜਦੇ ਤੇ, ਨਰਮੇ ਵੀ ਬੀਜਦੇ, ਕਪਾਹਾਂ ਵੀ ਬੀਜਦੇ, ਮੱਕੀਆਂ ਵੀ ਬੀਜਦੇ, ਕਣਕਾਂ, ਸਭ ਕੁਛ ਬੀਜਦੇ ਤੇ।
ਅੱਛਾ।
ਹੋਰ ਕਿਆ ਬੀਜਦੇ?
ਠੀਕ ਹੈ। ਤੁਸੀਂ ਜਾਂਦੇ ਸੀ ਖੇਤਾਂ ਨੂੰ?
ਹਾਂ, ਖੇਤਾਂ ਨੂੰ ਜਾਂਦੀਆਂ ਸੀ, ਜਾਂਦੀਆਂ ਤੇ ਹਾਂ।
ਖੂਹ ਤੇ?
ਹਾਂ, ਰੋਜ਼ ਹੀ ਖੇਤਾਂ ਵੀ ਜਾਂਦੀਆਂ ਸੀ ਅਸੀਂ।
ਅੱਛਾ।
ਹਾਂ, ਉਹ ਕੰਮ ਨਹੀਂ ਤੇ ਕਰਦੇ ਵੀ, ਜਾਂ ਰੋਟੀ ਪਾਣੀ ਲੈ ਕੇ ਜਾਂਦੇ ਤੇ ਆਪਣੇ ਭਾਈਆਂ ਨੂੰ, ਚਾਚਿਆਂ ਨੂੰ। ਚਾਚਾ ਤਾਂ ਮੇਰਾ।
ਹਲ ਵਾਹੁੰਦੇ ਸੀ ਉਹ?
ਹਾਂ, ਹਲ ਵਾਹੁੰਦੇ ਤੇ।
ਦੇਖੇ ਹਲ ਪੁਰਾਣੇ? ਹੁਣ ਤਾਂ ਟਰੈਕਟਰ ਆ ਗਏ ਨਾ।
ਹਾਂ, ਦੇਖੇ, ਹਲ ਦੇਖੇ ਆ।
ਹਾਂ।
ਪੁਰਾਣੇ ਦੇਖੇ ਹਲ।
ਹਾਂ।
ਮੇਰੇ ਨਾਨਕੇ ਮਾਰੂ ਜ਼ਮੀਨਾਂ ਘੇੜੀਆਂ ਫੇਰਦੇ, ਘੇਲੇ ਫੇਰਦੇ ਤੇ।
ਅੱਛਾ।
ਚਾਰ ਬੌਲਦਾਂ ਦਾ ਘੇਲਾ ਬੜਾ ਹੁੰਦਾ ਤਾ।
ਹਾਂ, ਹਾਂ।
ਦੋ ਬੌਲਦਾਂ ਘੇਲੀ ਹੁੰਦੇ, ਹੇਠਾਂ ਦਾ ਗਿੱਲ ਉੱਪਰ ਆ ਜਾਂਦੀ ਸੀ, ਉਹਨਾਂ ਕੇ ਰਾਤ ਨੂੰ ਚੀਂ ਚੀਂ ਕਰਦੀਆਂ ਤੇ ਬੌਲਦਾਂ ਗੈਲ।
ਅੱਛਾ। ਅੱਛਾ।
ਹਾਂ, ਮਾਰੂ ਜ਼ਮੀਨਾਂ ਤੀਆਂ ਹਸਨਪੁਰ। ਉੱਥੇ ਸਾਡੇ ਤੋਂ ਸੈਂਜੂ ਤੀਆਂ।
ਉਹ ਬੜੇ ਲੋਕਾਂ ਨੂੰ ਪਤਾ ਨਹੀਂ ਮਾਰੂ ਜ਼ਮੀਨ ਹੁੰਦੀ ਕੀ ਹੈ।
ਹਾਂ।
ਇਹ ਜਿਹੜੇ ਸਾਡੇ ਵੀਡੀਓ ਦੇਖਦੇ ਨਾ ਬੱਚੇ, ਉਹਨਾਂ ਨੂੰ ਮਾਰੂ ਜ਼ਮੀਨ ਨਹੀਂ ਪਤਾ ਕਿਆ ਹੁੰਦੀ ਮਾਰੂ ਜ਼ਮੀਨ, ਦੱਸਿਓ ਜਰਾ।
ਹਾਂ। ਮਾਰੂ ਹੁੰਦੇ ਜਿਹਦੇ ਵੀ ਕੋਈ ਖੂਹ ਨਹੀਂ ਹੁੰਦਾ ਹੈਗਾ। ਖੂਹ ਨਹੀਂ ਹੁੰਦੇ, ਉਹਨੂੰ ਪਾਣੀ ਲੱਗਦਾ ਉਹਨੂੰ, ਜ਼ਮੀਨ ਨੂੰ ਮਾਰੂ ਹੁੰਦੀ ਹੈ।
ਅੱਛਾ। ਤੇ ਫਿਰ ਰੱਬ ਆਸਰੇ ਹੁੰਦੀ ਸੀ ਫਸਲ, ਹੈ?
ਹਾਂ, ਪਾਣੀ ਗੈਲੇ ਹੋ ਜਾਂਦੀ ਤੇ ਵਰਖਾ ਗੈਲੇ।
ਵਰਖਾ ਗੈਲੇ ਹੁੰਦੀ ਸੀ।
ਹਾਂ।
ਖੇਤੀ ਜਦ ਵਧੀਆ ਸੀ ਕਿ ਹੁਣ ਵਧੀਆ?
ਹੁਣ ਤਾਂ ਪੈਸੇ ਲੱਗਦੇ ਤਾਂ ਵਧੀਆ ਹੁੰਦੀ ਹੈ, ਜਦ ਨਹੀਂ ਪੈਸੇ ਲੱਗਦੇ, ਇਹ ਘਰ ਦਾ ਹੀ ਪਾਉਂਦੇ ਤੇ ਢੇਰਾਂ ਦਾ।
ਅੱਛਾ।
ਢੇਰਾਂ ਦਾ ਪਾਉਂਦੇ ਤੇ ਰੇਹ।
ਅੱਛਾ, ਘਰ ਦੇ ਪੈਸੇ ਨਹੀਂ ਸੀ ਲੱਗਦੇ ਜਦ ਵਧੀਆ ਸੀ, ਇਹਦਾ ਮਤਲਬ।
ਹਾਂ, ਜਦ ਵਧੀਆ, ਮਿਰਚਾਂ ਬਹੁਤ ਹੁੰਦੀਆਂ ਸੀ, ਮਿਰਚਾਂ, ਨਰਮੇ, ਕਪਾਹ।
ਮਿਰਚਾਂ ਯਾਦ ਆਉਂਦੀਆਂ?
ਮਿਰਚਾਂ, ਸਰੰਦੀ ਮਿਰਚਾਂ ਬਰੀਕ ਬਰੀਕ ਭਰੇ ਵੇ ਹੁੰਦੇ ਤੇ ਬੂਟੇ ਖੇਤਾਂ 'ਚ।
ਵਾਹ ਜੀ ਵਾਹ। ਲਓ ਜੀ, ਜਿਨ੍ਹਾਂ ਨੇ ਸਰੰਦੀ ਜਿਹੜੀਆਂ, ਦੇਖੋ ਸਰੰਦੀ ਇੱਟ ਤਾਂ ਸੁਣੀ ਆਪਾਂ ਨੇ, ਲੇਕਿਨ ਸਰਹੰਦੀ ਮਿਰਚ ਜਿਹੜੀ ਇਹਦੀ ਗੱਲ ਕੀਤੀ ਇਹਨਾਂ ਨੇ ਮਾਤਾ ਜੀ ਨੇ, ਕਰਿਓ ਕਮੈਂਟ। ਦੇਖੋ, ਅਸੀਂ ਇਹ ਪੁਰਾਣੇ ਵਿਰਸੇ ਤੇ ਗੱਲ ਕਰਦੇ ਹਾਂ, ਪੁਰਾਣੀਆਂ ਫਸਲਾਂ ਜਿਹੜੀਆਂ ਸੀਗੀਆਂ, ਉਹਨਾਂ ਦਾ ਟਾਈਪ, ਉਹਨਾਂ ਦਾ ਸਿਸਟਮ ਹੀ ਕੁਝ ਅਲੱਗ ਸੀਗਾ। ਉਸ ਸਮੇਂ ਦੇ ਵਿੱਚ ਜਿਹੜੀ ਸਰਹੰਦੀ ਮਿਰਚ ਜਿਹੜੀ ਹੈ, ਉਹਦੀ ਗੱਲ ਕੀਤੀ ਹੈ।
ਸਰੰਦੀ ਮਿਰਚ ਨਾਰਗੀ ਨਾਰਗੀ ਉਹਨਾਂ ਦੇ ਰੰਗ ਹੁੰਦਾ ਤਾ, ਪਤਲੀਆਂ ਪਤਲੀਆਂ ਮਿਰਚਾਂ ਹੁੰਦੀਆਂ ਤੀਆਂ, ਉਹਨਾਂ ਨੂੰ ਸਰੰਦੀ ਕਹਿੰਦੇ ਤੇ।
ਹਾਂ, ਠੀਕ ਹੈ, ਇਹ ਤਾਂ ਕਮਾਲ ਦੀ ਗੱਲ ਹੈ।
ਆਹ ਤਾਂ ਹੁਣ ਤਾਂ ਕਿਰਮਚੀ ਮਿਰਚ ਨਹੀਂ ਤੀ ਹੁੰਦੀ, ਕਿਰਮਚੀ ਕੋਈ ਬੂਟਾ ਹੁੰਦਾ ਤਾ। ਸਾਡੇ ਤਾਂ ਢੇਰਾਂ ਦਾ ਢੇਰ ਜਦ ਤੋੜਨ ਜਾਂਦੇ ਤੇ ਨਾ ਪਿੰਡ 'ਚ, ਉਹ ਤੋਲਦੇ ਹੁੰਦੇ ਤੇ 10ਵਾਂ ਹਿੱਸਾ ਦਿੰਦੇ ਤੇ।
ਅੱਛਾ।
ਤੀਵੀਆਂ ਦੋ ਦੋ ਬੋਰੀਆਂ ਤੋੜ ਲੈਂਦੀਆਂ ਸੀ ਮਿਰਚਾਂ ਦੀਆਂ।
ਅੱਛਾ।
ਹਾਂ, ਪੱਤਾ ਪੁੱਤਾ ਨਹੀਂ ਹੁੰਦਾ ਹੇਠਾਂ ਉਹਨਾਂ ਵਿੱਚ ਮਿਰਚਾਂ ਦੇ। ਫਿਰ ਤੋਲਦੇ, ਹਨੇਰਾ ਹੋ ਜਾਂਦਾ ਰਾਤ ਨੂੰ ਤੋਲਦੇ ਆਉਂਦੇ, ਜਦ ਆਉਂਦੇ ਤੇ ਘਰਾਂ। ਸਵੇਰੇ, ਰਾਤ ਨੂੰ ਕਿਹਾ ਆਉਂਦੇ, ਭਾਈ ਸਵੇਰ ਨੂੰ ਮਿਰਚਾਂ ਤੋੜਨ ਜਾਣਾ।
ਅੱਛਾ।
ਬਸ ਸਵੇਰੇ ਪਹੁੰਚ ਜਾਂਦੀਆਂ ਤੀਆਂ ਉਹ।
ਹਾਂ, ਠੀਕ ਹੈ। ਦੋ ਦੋ ਬੋਰੀਆਂ ਮਿਰਚਾਂ ਦੀਆਂ ਤੋੜ ਲੈਂਦੀਆਂ ਸੀਗੀਆਂ।
ਹੈਂ?
ਫਿਰ ਕਰਦੀਆਂ ਕੀ ਸੀ ਮਿਰਚਾਂ ਦਾ ਉਹ?
ਵੇਚਦੀਆਂ ਤੀਆਂ, ਹੋਰ ਕਿਆ ਕਰਦੀਆਂ ਤੀਆਂ।
ਅੱਛਾ।
ਹਾਂ, ਜਦ ਤਾਂ ਸਸਤੀਆਂ ਤੀਆਂ।
ਸਸਤੀਆਂ ਦੇ ਕਿਆ ਰੇਟ ਸੀਗਾ?
ਉਹ ਜਦ ਕੁਛ ਨਹੀਂ ਰੇਟ।
ਯਾਦ ਹੈ ਥੋੜ੍ਹਾ ਜਿਹਾ?
ਨਾ, 25 ਕੁ ਪੈਸੇ ਕਿੱਲੋ ਹੁੰਦੀਆਂ ਤੀਆਂ, ਜਾਂ ਕਿਆ ਹੁੰਦੀਆਂ ਸੀ ਉੱਥੇ।
25 ਪੈਸੇ ਕਿੱਲੋ?
ਹਾਂ, ਜਿਹੜੀ ਤੀਵੀਂ ਤੋੜਦੀਆਂ ਸੀ ਨਾ, ਵੇਚਦੇ, ਦੁਕਾਨਾਂ ਪਰ ਆ ਕੇ ਵੇਚਦੇ, 25 ਪੈਸੇ ਤਾਂ ਉਹਨਾਂ ਦੇ ਬਥੇਰਾ ਕੁਛ ਬਣ ਜਾਂਦਾ ਤਾ।
ਹਾਂ।
ਜਦ ਜਦ ਫਸਲ ਜਿਹੜੀ ਚੀਜ਼ ਲੈਂਦੇ ਸਸਤੀਆਂ ਹੁੰਦੀਆਂ ਤੀਆਂ।
ਹਾਂ।
ਸਸਤੀਆਂ ਹੁੰਦੀਆਂ ਤੀਆਂ, ਹੁਣ ਤਾਂ ਮਹਿੰਗਾਈ ਬਹੁਤ ਹੈ।
ਤੁਹਾਨੂੰ ਪਤਾ ਮਹਿੰਗਾਈ ਹੋ ਗਈ?
ਹੈਂ?
ਮਹਿੰਗਾਈ ਹੋ ਗਈ, ਤੁਹਾਨੂੰ ਪਤਾ?
ਉਹ ਮਹਿੰਗਾਈ ਹੋਈ ਵੀ, ਉਹ ਹੁਣ ਪਤਾ ਹੀ ਹੈ।
ਹਾਂ।
ਹੋਰ।
ਹੁਣ ਤਾਂ 10 ਰੁਪਏ ਦੀਆਂ ਇੰਨੀਆਂ ਕੁ ਮਿਰਚਾਂ ਦਿੰਦੇ ਆ ਉਹ।
ਹੈਂ?
10 ਰੁਪਏ ਦੀਆਂ ਮਿਰਚਾਂ ਇੰਨੀਆਂ ਕੁ ਦਿੰਦੇ ਆ।
ਮੈਂ ਤਾਂ ਇਹੀ ਕਹਿੰਦੀ ਵੀ ਹੁਣ ਤਾਂ ਬਹੁਤ ਮਹਿੰਗਾਈ ਹੈ ਜ਼ਿਆਦੇ ਤੇ।
ਅੱਛਾ, ਉਹ ਮਿਰਚ ਦੀ ਗੱਲ ਕਰਾਂਗੇ ਆਪਾਂ। ਉਹ ਮਿਰਚ ਪਹਿਲਾਂ ਵਾਲੀ ਸਵਾਦ ਸੀ ਕਿ ਹੁਣ ਤੇ ਮਿਰਚ ਦੇ ਉਹ ਜਿਹੜੀ ਸਰਹੰਦੀ ਮਿਰਚ, ਕਿਆ ਫਰਕ ਸੀਗਾ ਉਹਦੇ 'ਚ?
ਕਿਆ ਮਿਰਚਾਂ?
ਹਾਂ ਹਾਂ।
ਮਿਰਚਾਂ ਤਾਂ ਅੱਧੋ ਸਿੱਧੀਆਂ ਖਾਂਦੇ ਤੇ ਤਾਂ ਮਿਰਚਾਂ ਬਹੁਤ ਖਾਂਦੇ ਤੇ ਤਾਂ।
ਅੱਛਾ।
ਹਾਂ।
ਉਹ ਸਵਾਦ ਸੀਗੀਆਂ ਕਿ ਹੁਣ ਵਾਲੀਆਂ ਸਵਾਦ ਹੈ?
ਹੁਣ ਮੈਂ ਘੱਟੇ ਖਾਂਦੀ ਮਿਰਚ।
ਅੱਛਾ, ਹੁਣ ਨਹੀਂ ਖਾਂਦੇ। ਪਰ ਮਿਰਚਾਂ ਦੀ ਯਾਦ ਆ ਗਈ ਹੈ।
ਅਸੀਂ ਤਾਂ ਸਿਰਕੇ 'ਚ ਮਿਰਚਾਂ ਪਾਉਂਦੇ ਤੇ।
ਅੱਛਾ।
ਆ ਹੁਣ ਤਾਂ ਆਏ ਹੈਗੇ ਮਰਤਬਾਨ ਹੋ ਗਏ, ਝੱਕਰਿਆਂ 'ਚ ਮਿਰਚ ਪਾਉਂਦੇ ਤੇ, ਝੱਕਰਿਆਂ 'ਚ ਬਹੁਤ ਇਹਨਾਂ ਵਾਂਗੂ ਹੁੰਦੇ ਤੇ, ਖਰਦੇ ਨਹੀਂ ਹੁੰਦੇ ਝੱਕਰੇ।
ਅੱਛਾ।
ਸਿਰਕਾ ਪਾ ਦਿੰਦੇ ਉਹਦੇ ਵਿੱਚ ਮਿਰਚਾਂ, ਸਿਰਕੇ ਦੀਆਂ, ਗਾਜਰਾਂ, ਆਹ ਕਿਆ ਕਹਿੰਦੇ ਨੇ, ਮੂਲੀਆਂ, ਇਹ ਸਾਰੀਆਂ ਮਿਰਚਾਂ ਸਿਰਕੇ ਦੇ ਵਿੱਚ ਪਾ ਦਿੰਦੇ ਤੇ।
ਝੱਕਰੇ 'ਚ ਪਾ ਦਿੰਦੇ ਸੀਗੇ?
ਝੱਕਰੇ 'ਚ ਪਾ ਦਿੰਦੇ ਤੇ ਨੂਣ ਪਾ ਦਿੰਦੇ ਵਿੱਚ, ਹੋਰ ਜਿਹੜਾ ਕੋਈ ਪਾਉਣਾ ਮਿਰਚਾਂ ਮੁਰਚਾਂ ਪਾ, ਆਹ ਘੀ ਕੁਆਰ, ਜਿਹੜਾ ਘੀ ਕੁਆਰ ਹੁੰਦਾ ਨੀ?
ਹਾਂ, ਹਾਂ, ਹਾਂ।
ਉਹ ਘੀ ਕੁਆਰ ਦੇ ਆਏ ਆਏ ਕਰਕੇ ਨਾ ਕੱਟ ਕੇ।
ਅੱਛਾ।
ਉਹ ਇੰਨੇ ਇੰਨੇ ਕਤਲੀਆਂ ਕਰਕੇ ਉਹ ਵੀ ਸਿਰਕੇ 'ਚ ਪਾ ਦਿੰਦੇ ਤੇ।
ਅੱਛਾ।
ਹਾਂ, ਕੌੜਾ ਕੂੜਾ ਨਹੀਂ ਹੁੰਦਾ, ਖੱਟਾ ਹੀ ਹੁੰਦਾ ਤਾ।
ਉਹ ਬੜੀ ਵਧੀਆ ਚੀਜ਼ ਬਣਦੀ ਸੀਗੀ।
ਹਾਂ।
ਚਲੋ ਫਿਰ ਹੁਣ ਬਣਾ ਕੇ ਦਿਖਾਓ ਸਾਨੂੰ ਫਿਰ।
ਲੈ, ਹੁਣ ਨਹੀਂ ਮੇਤੇ ਬਣਦੀਆਂ।
ਨਹੀਂ, ਐਦਾਂ ਦੱਸੋ ਕਿੱਦਾਂ, ਇਹ ਸਮਝ ਜਾਣਾ ਸਾਰਿਆਂ ਨੇ।
ਹੈਂ?
ਇਹ ਸਾਰਿਆਂ ਨੂੰ ਪਤਾ ਲੱਗ ਜਾਣਾ, ਬਣਾ ਲੈਣਗੇ ਆਪਣੇ ਆਪਣੇ ਘਰ। ਤਰੀਕਾ ਦੱਸ ਦਿਓ ਕਿੱਦਾਂ ਬਣਾਉਣੀ ਹੈ।
ਉਹ ਤਾਂ ਸਿਰਕੇ 'ਚ ਪਾਉਂਦੇ ਤੇ, ਹੋਰ ਕਿਆ ਕਰਨਾ ਤਾ ਅਸੀਂ।
ਅੱਛਾ।
ਕਿਹੜੇ ਤਲਦੇ ਤਲਦੇ ਤੁਲਦੇ ਨੇ ਤੇ।
ਤਲਦੇ ਨਹੀਂ ਸੀ, ਸਿਰਕੇ 'ਚ ਪਾ ਦੇਣੀ ਸਿੱਧੀ ਹੀ?
ਇਕਣੇ ਪਾ ਦਿੰਦੇ, ਸਾਲ ਸਾਲ ਪਈਆਂ ਰਹਿੰਦੇ ਆ ਉਹ।
ਇੱਕ ਸਾਲ?
ਹਾਂ, ਖਰਾਬ ਨਹੀਂ ਹੁੰਦੀਆਂ, ਸਿਰਕੇ 'ਚ ਖਰਾਬ ਨਹੀਂ ਹੁੰਦੀਆਂ।
ਅੱਛਾ।
ਸਿਰਕਾ ਵੀ ਘਰੇ ਹੀ ਪਾਉਂਦੇ ਲੋਕ।
ਅੱਛਾ, ਉਹ ਸਿਰਕਾ ਕਿੱਦਾਂ ਬਣਾਉਂਦੇ ਸੀਗੇ?
ਸਿਰਕਾ?
ਹਾਂਜੀ।
ਸਿਰਕਾ ਰਸ ਘੜਿਆਂ 'ਚ ਪਾ ਦਿੰਦੇ ਤੇ।
ਅੱਛਾ।
ਘੜਿਆਂ 'ਚ ਰਸ ਪਾ ਕੇ ਨਾ, ਜਿਹੜਾ ਪੁਰਾਣਾ ਸਿਰਕਾ ਹੁੰਦਾ ਤਾ, ਉਹਦਾ ਜਾਗ ਲਾ ਦਿੰਦੇ ਤੇ।
ਅੱਛਾ।
ਵਿੱਚ ਲੋਹੇ ਦਾ ਉਹ ਸਿੱਟ ਦਿੰਦੇ ਤੇ, ਫਿਰ ਉਹ ਸਾਲ ਭਰ ਪਿਆ ਰਹਿੰਦਾ ਸਿਰਕਾ।
ਅੱਛਾ।
ਫਿਰ ਉਹਨੂੰ ਪੁਣਦੇ ਤੇ, ਫਿਰ ਤਾਂ ਸਿਰਕਾ ਬਣਦਾ ਤਾ, ਕਿਤੇ ਉਂਝ ਨਹੀਂ ਬਣਦਾ। ਧੁੱਪਾਂ ਵਿੱਚ ਘੜੇ ਪਏ ਰਹਿੰਦੇ ਤੇ।
ਧੁੱਪਾਂ 'ਚ ਘੜੇ ਪਏ ਰਹਿੰਦੇ ਸੀਗੇ?
ਢੱਕ ਕੇ ਰੱਖ ਦਿੰਦੇ ਧੁੱਪਾਂ 'ਚ।
ਕਮਾਲ ਹੈ, ਸਿਰਕਾ ਘਰੇ ਬਣਾਉਂਦੇ ਸੀਗੇ?
ਘਰ ਬਣਾਉਂਦੇ ਤੇ।
ਗੰਨੇ ਦਾ ਰਸ ਪਾਉਂਦੇ ਸੀਗੇ?
ਹੈਂ?
ਰਸ?
ਰਸ ਗੰਨਿਆਂ ਦਾ।
ਗੰਨੇ ਦਾ ਰਸ ਪਾ ਦੇਣਾ?
ਹਾਂ।
ਘੜਿਆਂ 'ਚ?
ਘੜਿਆਂ 'ਚ।
ਅੱਛਾ।
ਉਹਦੇ ਵੀ ਸਿਰਕਾ ਬਣ ਜਾਂਦਾ ਤਾ। ਗੰਨਿਆਂ ਦਾ ਹੀ ਬਣਦਾ ਸਿਰਕਾ।
ਹਾਂ, ਹਾਂ।
ਹਾਂ।
ਦੇਸੀ ਤਰੀਕਾ ਸੀ ਆਪਣਾ, ਹੈਂ?
ਹਾਂ, ਸਭ ਸਾਡੇ ਤਾਂ ਬਹੁਤ ਪਾਉਂਦੇ ਤੇ ਸਿਰਕਾ, ਲੋਕ ਸਭ ਪਾਉਂਦੇ ਤੇ।
ਅੱਛਾ।
ਹਾਂ।
ਲਓ ਜੀ, ਸਿਰਕਾ ਦੇਸੀ ਤਰੀਕੇ ਨਾਲ ਪੁਰਾਣੇ Punjab ਦੇ ਵਿੱਚ, ਸਾਂਝੇ Punjab ਦੇ ਵਿੱਚ, ਪੁਰਾਣੇ ਸਮੇਂ ਦੇ ਵਿੱਚ ਬਜ਼ੁਰਗ ਕਿੰਨੇ ਮਿਹਨਤੀ ਹੁੰਦੇ ਸੀਗੇ, ਕਿਸ ਤਰ੍ਹਾਂ ਕੰਮ ਚੱਲਦਾ ਸੀਗਾ, ਕਿੰਨੇ ਵਧੀਆ ਤਰੀਕੇ ਸੀਗੇ ਔਰ ਆਰਗੈਨਿਕ ਸੀ ਸਾਰਾ ਕੁਝ, ਮਾਰੂ ਖੇਤੀ ਸੀਗੀ ਔਰ ਸਿਰਕੇ ਘਰ ਤਿਆਰ ਕੀਤੇ ਜਾਂਦੇ ਆ। ਔਰ ਸਰਹੰਦ ਦੀ ਜਿਹੜੀ ਮਿਰਚ, ਸਰਹੰਦੀ ਮਿਰਚ ਕਹਿੰਦੇ ਜਿਸ ਨੂੰ, ਉਸ ਨੂੰ ਫਿਰ ਉਹ ਪਸੋਰਿਆਂ ਦੇ ਵਿੱਚ ਪਾ ਕੇ ਜਿਹੜਾ ਹੈ ਜਾਂ ਮਿੱਟੀ ਦੇ ਬਰਤਨਾਂ 'ਚ ਤਿਆਰ ਕੀਤਾ ਜਾਂਦਾ ਸੀ। ਇੱਕ ਇੱਕ ਸਾਲ ਲੱਗ ਜਾਂਦਾ ਸੀ ਸਿਰਕਾ ਤਿਆਰ ਕਰਨ ਨੂੰ। ਹੁਣ ਤਾਂ ਅਸੀਂ ਜਾਂਦੇ ਹਾਂ ਦੁਕਾਨ ਤੋਂ ਬ੍ਰਾਂਡਡ ਸਿਰਕੇ ਲਿਆਉਂਦੇ ਹਾਂ, ਪਤਾ ਨਹੀਂ ਕਿਆ ਕੈਮੀਕਲ ਕੀ ਕੁਝ ਪਾਇਆ ਹੁੰਦਾ। ਕਰਿਓ ਇਸ ਗੱਲ ਦੇ ਉੱਤੇ ਕਮੈਂਟਸ, ਤੁਹਾਡੇ ਕਮੈਂਟਸ ਬਹੁਤ ਜ਼ਰੂਰੀ ਹੈ। ਦੇਸ਼ਾਂ ਵਿਦੇਸ਼ਾਂ ਤੋਂ ਤੁਸੀਂ ਵੀਡੀਓਜ਼ ਦੇਖਦੇ ਹੋ, ਖਾਸ ਤੌਰ ਤੇ ਜਿਹੜੇ 50+ ਹੈਗੇ ਆ ਉਹ ਜ਼ਰੂਰ ਕਮੈਂਟ ਕਰਿਆ ਕਰੋ ਤਾਂ ਜੋ ਸਾਡੀ ਨੌਲੇਜ ਦੇ ਵਿੱਚ ਵੀ ਵਾਧਾ ਹੋ ਸਕੇ। ਇਹਨਾਂ ਦੇ ਅਸੀਂ ਵੀਡੀਓਜ਼ ਬਣਾ ਰਹੇ ਹਾਂ, ਤੁਹਾਡੇ ਅਸੀਂ ਕਮੈਂਟ ਪੜ੍ਹਦੇ ਹਾਂ, ਸਾਰੀ ਦੁਨੀਆ ਕਮੈਂਟ ਪੜ੍ਹਦੀ ਹੈ, ਇਸ ਕਰਕੇ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ। ਮਾਤਾ ਜੀ, ਸਿਰਕੇ ਵਾਲੀ ਗੱਲ ਤਾਂ ਬਹੁਤ ਵਧੀਆ ਲੱਗੀ ਮੈਨੂੰ।
ਅੱਛਾ।
ਸਿਰਕਾ ਪਾ ਦਿਓ ਫਿਰ, ਸਾਨੂੰ ਵੀ ਤਿਆਰ ਕਰ ਦਿਓ ਥੋੜ੍ਹਾ ਜਿਹਾ।
ਹੈਂ?
ਸਿਰਕਾ।
ਉਰੇ ਕਿਤੇ ਕਾਹਦਾ ਪਾ ਦੇਵਾਂ ਗੰਨੇ ਉਰੇ?
ਨਹੀਂ।
ਹਾਂ।
ਫਿਰ ਮੈਨੂੰ ਸਮਝਾਓ ਕਿੱਦਾਂ ਪਾਈਏ, ਮੈਂ ਬਣਾ ਲੂੰਗਾ ਆਪੇ।
ਮੈਂ ਸਿਰਕਾ ਉਹਦੇ ਘੜੇ 'ਚ ਪਾ ਦੇਵੇ।
ਅੱਛਾ।
ਪਾ ਕੇ ਜਿਹੜਾ ਪੁਰਾਣਾ ਸਿਰਕਾ ਹੋਵੇ ਜੇ ਨਾ, ਉਹਦਾ ਜਾਗ ਲਾ ਦੇਵੇ।
ਅੱਛਾ।
ਪਾ ਦੇਵੇ ਥੋੜ੍ਹਾ ਜਿਹਾ।
ਹਾਂਜੀ ਹਾਂਜੀ।
ਹਾਂ, ਵਿੱਚ ਗੰਨੇ ਦੀ ਪੋਰੀ ਰੱਖ ਦੇਵੇ।
ਪੋਰੀ ਰੱਖਣੀ ਇੱਕ ਗੰਨੇ ਦੀ?
ਹਾਂ, ਗੰਨੇ ਦੀ ਪੋਰੀ ਰੱਖ ਦੇਵੇ।
ਅੱਛਾ।
ਉਹ ਲੋਹੇ ਦਾ ਵੀ ਸਿੱਟ ਦਿੰਦੇ ਮਾੜਾ ਮੋਟਾ, ਉਹ ਵੀ ਸਿੱਟ ਦਿੰਦੇ।
ਅੱਛਾ। ਅੱਛਾ।
ਸਾਲ ਬਾਅਦ, ਸਾਲ ਬਾਅਦ ਹੁੰਦਾ ਸਿਰਕਾ।
ਸਾਲ ਬਾਅਦ ਹੋ ਜਾਊਗਾ।
ਹਾਂ, ਫਿਰ ਪੁਣਦੇ ਆ ਉਹਨੂੰ।
ਹਾਂ।
ਪੁਣ ਕੇ ਪੁਣ ਕੇ ਸਿਰਕਾ ਬਣਦਾ।
ਮੈਂ ਲਿਆਉਂਗਾ ਸਾਰਾ ਸਮਾਨ।
ਹਾਂ।
ਤਿਆਰ ਕਰ ਦਿਓ ਸਿਰਕਾ।
ਲੋ, ਮੈਂ ਤਾਂ ਹੁਣ ਮਰਨੇ ਨੂੰ ਪਈ ਆ।
ਨਹੀਂ ਨਹੀਂ, ਮਰਨਾ ਨਹੀਂ, ਠੀਕ ਹੈ ਤੁਸੀਂ ਐਵੇਂ।
ਉਹ ਤਾਂ
ਮੈਂ ਲਿਆਉਂਗਾ ਸਮਾਨ।
ਹਾਂ।
ਸਾਰਾ ਸਮਾਨ ਮੈਂ ਲਿਆਉਂਗਾ।
ਅੱਛਾ।
ਮੈਨੂੰ ਆਪਣੇ ਹੱਥਾਂ ਦਾ ਸਿਰਕਾ ਪਾ ਕੇ ਦੇ ਦਿਓ।
ਅੱਛਾ।
ਮੈਂ ਤੁਹਾਡੇ ਹੱਥਾਂ ਦਾ ਸਿਰਕਾ ਲੈਣਾ ਬਸ।
ਅੱਛਾ।
ਠੀਕ ਹੈ।
ਆਹੋ, ਰਸ ਵੀ ਲੈ ਆਈ।
ਰਸ ਲਿਆਉਂਗਾ ਮੈਂ।
ਹਾਂ।
ਹੋਰ ਦੱਸੋ, ਸਮਾਨ ਦੱਸੋ। ਰਸ ਲਿਆਣਾ, ਹਾਂਜੀ, ਘੜੇ ਲਿਆਣੇ ਆ।
ਹਾਂ।
ਅੱਛਾ, ਹੋਰ?
ਸਿਰ ਪੁਰਾਣਾ ਸਿਰਕਾ ਲਿਆਉਣਾ।
ਪੁਰਾਣਾ ਸਿਰਕਾ ਵੀ ਲਿਆਉਂਗਾ।
ਹਾਂ, ਗੰਨੇ ਦੀ ਗੋਡਾਂ ਦੇ ਪੋਰੀ ਵੀ ਲਿਆ ਦਿਓ।
ਦੇਸੀ। ਲਿਆਉਂਗਾ, ਉਹ ਵੀ ਲਿਆਉਂਗਾ।
ਫਿਰ ਮੈਂ ਆਪੇ ਲੋਹੇ ਦੀ ਸਿੱਟ ਦੂੰਗੇ ਮੇਖ ਵਿੱਚ।
ਉਹ ਵਿੱਚ ਮੇਖ ਸਿੱਟ ਦੇਣੀ ਲੋਹੇ ਦੀ।
ਹੂੰ।
ਇੱਕ ਸਾਲ ਬਾਅਦ ਤਿਆਰ ਹੋ ਜਾਣਾ। ਫਿਰ ਅਗਲੇ ਸਾਲ।
ਹਾਂ, ਸਾਲ ਪੁਣਨਾ ਵਿੱਚ ਨੂੰ।
ਹੈ ਜੀ?
ਪੁਣਨਾ ਵਿੱਚ ਨੂੰ ਉਹ।
ਅੱਛਾ, ਵਿੱਚ ਨੂੰ ਪੁਣਨਾ ਹੈ।
ਹਾਂ।
ਅੱਛਾ।
ਸਾਲ ਉੱਤੇ ਪਹਿਲਾਂ ਪੁਣਨਾ ਹੈ, ਸੁੰਡੀਆਂ ਪੈ ਜਾਂਦੀ ਵਿੱਚ।
ਅੱਛਾ, ਨਹੀਂ ਨਹੀਂ, ਠੀਕ ਹੈ, ਠੀਕ ਹੈ, ਠੀਕ ਹੈ। ਤਾਂ ਹੀ ਤਾਂ ਮੈਂ ਕਹਿਣਾ ਵੀ ਅਸੀਂ ਖਰਾਬ ਕਰ ਲੈਣਾ, ਤੁਹਾਡੇ ਤੋਂ ਪਵਾਉਣਾ ਸੀ ਸਿਰਕਾ।
ਹੈਂ?
ਹੈਂ, ਉਹ ਕਮਾਲ ਦੀ ਗੱਲ ਕਰਤੀ ਹੈ, ਮਜ਼ਾ ਆ ਗਿਆ ਜੀ।
ਹਾਂ। ਹਾਂ।
ਆਹ ਦੇਖੋ ਜੀ, ਸਿਰਕਾ ਐਦਾਂ ਹੁੰਦਾ, ਸਿਰਕਾ ਬਣਦਾ। ਸਿਰਕੇ ਦੀ ਰੈਸਪੀ ਸੁਣ ਲਈ ਧਿਆਨ ਨਾਲ, ਕਮਾਲ ਦੀ ਗੱਲ ਹੈ। ਅੱਛਾ, ਫਿਰ ਸਿਰਕਾ ਤਿਆਰ ਕਰਕੇ ਉਹ ਫਿਰ ਮਿਰਚ ਲਿਆਉਂਗਾ ਸਰਹੰਦ ਤੇ।
ਹਾਂ।
ਮਿਰਚਾਂ ਸਰਹੰਦ ਤੇ ਲਿਆਉਂਗਾ ਮੈਂ।
ਕਿਆ?
ਮਿਰਚਾਂ।
ਸਰਹੰਦੀ?
ਹਾਂ।
ਹੁਣ ਤਾਂ ਇਹੀ ਪਾ ਦੀ ਤੂੰ।
ਨਹੀਂ, ਮੈਂ ਸਰਹੰਦੀ ਲੈਣੀ ਆ।
ਨਹੀਂ, ਇਹੀ ਪਾ ਦੀ ਹੁਣ।
ਤੁਹਾਡੇ ਪਿਓ ਕੇ ਚੱਲ ਜਾਣਾ, ਮੈਂ ਲਿਆਣੀ ਉੱਥੋਂ।
ਲੈ, ਸਰਹੰਦ ਖਬਰਾਂ ਹੈਗੀਆਂ ਕਿ ਨਹੀਂ, ਖਬਰ ਕੌਣ ਕੇ ਲਾਉਂਦੇ ਕਿ ਨਹੀਂ, ਹੁਣ ਲਾਉਂਦੇ ਨਹੀਂ ਕੱਟੇ।
ਲਾਉਂਦੇ ਨਹੀਂ ਹੁਣ?
ਕੱਟੇ ਲਾਉਂਦੇ, ਹੁਣ ਨਹੀਂ ਲਾਉਂਦੇ ਹੈਗੇ।
ਹੁਣ ਬੀਜ ਬਦਲ ਗਏ ਹੈ ਨਾ?
ਹੁਣ ਅੱਗੇ ਆਲੂ ਨਹੀਂ ਤੇ ਲਾਉਂਦੇ, ਆਲੂ ਲਾਉਣ ਲੱਗ ਗਏ ਲੋਕ।
ਹੂੰ।
ਧਾਨ ਬੀਜਣ ਲੱਗ ਗਏ, ਧਾਨ ਧੂਨ ਘੱਟੇ ਲੱਗਦੇ ਤੇ ਅੱਗੇ।
ਹਾਂ।
ਹਾਂ।
ਅੱਛਾ, ਧਾਨ ਘੱਟ ਲੱਗਦੇ ਸੀਗੇ?
ਧਾਨ ਘੱਟ ਲੱਗਦੇ ਸਾਡੇ ਤੋਂ ਥੋੜ੍ਹੇ ਥੋੜ੍ਹੇ ਚਿਰ ਬਾਅਦ ਲੱਗੇ ਆ ਸਾਡੇ ਤਾਂ।
ਅੱਛਾ।
ਧਾਨ ਘੱਟੇ ਲੱਗਦੇ ਤੇ।
ਅੱਛਾ।
ਵਾ ਮਿਰਚਾਂ, ਨਰਮੇ, ਹਾਂ, ਕਪਾਹਾਂ, ਇਹੀ ਬੀਜਦੇ ਤੇ। ਹਾਂ, ਇਹ ਫਸਲ ਬੀਜਦੇ ਤੇ, ਮੱਕੀਆਂ ਤਾਂ ਭਲਾ ਬੀਜਣੀਆਂ ਹੀ ਤੀਆਂ।
ਠੀਕ ਹੈ। ਲਓ ਜੀ।
ਮਿਰਚਾਂ ਦੇ ਤਾਂ ਖੇਤਾਂ ਦੇ ਖੇਤ ਲਾਉਂਦੇ, ਨਰਮੇ ਵੀ ਬਹੁਤ ਬੀਜਦੇ ਤੇ।
ਅੱਛਾ।
ਹਾਂ, ਬਹੁਤ ਨਰਮੇ ਬੀਜਦੇ।
ਮਿਰਚਾਂ ਦੇ ਖੇਤਾਂ ਦੇ ਖੇਤ ਲਾਉਂਦੇ ਸੀਗੇ, ਹੈਂ?
ਹਾਂ, ਖੇਤਾਂ ਦੇ ਖੇਤ।
ਮਾਤਾ ਜੀ, ਕਰੰਟ ਆ ਗਿਆ ਹੁਣ ਪੂਰਾ? ਕਰੰਟ ਆ ਗਿਆ? ਕਹਿੰਦੇ ਸੀ ਮੈਂ ਥੱਕੀ ਹੋਈ ਹਾਂ, ਮੇਰੇ ਤੋਂ ਹੋਣੀ ਨਹੀਂ ਗੱਲ, ਨਹੀਂ ਮੈਨੂੰ ਸੁਣਦਾ ਨਹੀਂ, ਸਾਰਾ ਕੁਝ ਤਾਂ ਸੁਣਦਾ ਤੁਹਾਨੂੰ। ਹਾਂ, ਤੁਸੀਂ ਕਹਿੰਦੇ ਮੈਨੂੰ ਸੁਣਦਾ ਨਹੀਂ ਹੈ।
ਸੁਣਦਾ ਨਹੀਂ, ਸੁਣਦਾ, ਘੱਟੇ ਸੁਣਦਾ।
ਨਾ, ਹੁਣ ਤਾਂ ਪੂਰਾ ਸੁਣਦਾ।
ਆ ਹੁਣ ਕੋਲ ਤਾਂ ਐ ਸਮਝਾਵੇ ਫਿਰ ਤਾਂ ਸੁਣਦਾ, ਉਹ ਨਹੀਂ ਜੇ ਤੁਸੀਂ ਉੱਥੇ ਗੱਲ ਕਰਦੇ ਮੈਨੂੰ ਨਹੀਂ ਪਤਾ ਲੱਗਦਾ।
ਅੱਛਾ।
ਪਤਾ ਨਹੀਂ ਲੱਗਦਾ ਹੈਗਾ।
ਨਾ ਨਾ, ਠੀਕ ਹੈ, ਹੁਣ ਆਪਾਂ ਹੁਣ ਰੋਜ਼ ਆ ਜਾਇਆ ਕਰਨਾ ਤੁਹਾਡੇ ਨਾਲ ਗੱਲਾਂ ਕਰਨ ਸ਼ਾਮ ਨੂੰ।
ਪਤਾ ਨਹੀਂ।
ਸਿਰਕੇ ਦਾ ਸਮਾਨ ਕੱਲ੍ਹ ਲੈ ਆਉਣਾ ਮੈਂ ਸਾਰਾ।
ਆਹੋ, ਲੈ ਆ।
ਤੇ ਸਿਰਕਾ ਅਸੀਂ ਤਿਆਰ ਕਰਨਾ ਹੀ ਕਰਨਾ ਹੈ।
ਹਾਂ।
ਮੇਖਾਂ ਵੀ ਲਿਆਉਂਗਾ ਦੋ ਤਿੰਨ ਨਾਲ।
ਹਾਂ।
ਘੜੇ ਲਿਆਉਂਗਾ, ਗੰਨਾ ਲਿਆਉਂਗਾ, ਰਸ ਲਿਆਉਂਗਾ, ਸਾਰਾ ਲੈ ਕੇ ਆਉਂਗਾ ਸਮਾਨ। ਠੀਕ ਹੈ, ਅਗਲੇ ਸਾਲ ਫਿਰ ਮਿਰਚਾਂ ਦਾ ਅਚਾਰ ਪਾਉਣਾ ਆਪਾਂ ਨੇ।
ਮਿਰਚਾਂ ਦਾ?
ਹਾਂ।
ਅੱਛਾ, ਪਾ ਲਈ।
ਲਿਆਉਂਗਾ।
ਅਗਲੇ ਸਾਲ ਨੂੰ ਮੈਂ ਖਾਣੀ ਰਹਿਣਾ ਖਾਣੇ, ਹੁਣ ਵੀ ਮੈਂ ਤਾਂ ਹੁਣ ਵੀ ਮਰਨੇ ਤਿਆਰ ਹਾਂ।
ਲੈ, ਕਾਹਤੇ?
ਭਾਈ, ਕੋਈ ਪਤਾ ਨਹੀਂ।
ਉਹ ਹਜੇ ਤਾਂ ਬਿਲਕੁਲ ਠੀਕ ਠਾਕ ਹੈ ਤੁਸੀਂ, 100-100 ਸਾਲ ਦੇ ਬਜ਼ੁਰਗ ਅਸੀਂ ਐਂ ਗੱਲਾਂ ਕਰਦੇ, ਠੀਕ ਹੈ ਉਹ।
ਗੱਲਾਂ ਦਾ ਕਿਆ।
ਤੁਹਾਡੇ 'ਚ ਤਾਂ ਤਾਕਤ ਹੀ ਬਹੁਤ ਹੈ ਪੂਰੀ, ਐਂ ਤਗੜੇ ਪਏ ਤੁਸੀਂ।
ਹੈਂ?
ਐਨ ਤਗੜੇ, ਓਕੇ ਹੈ ਤੁਸੀਂ ਬਿਲਕੁਲ।
ਨਾ ਕਿੱਥੇ।
ਹੈਂ? ਨੀਂਦ ਸਹੀ ਆਉਂਦੀ ਤੁਹਾਨੂੰ?
ਹੈਂ?
ਨੀਂਦ ਸਹੀ ਆਉਂਦੀ? ਨੀਂਦ ਨਹੀਂ ਆਉਂਦੀ? ਕਿਉਂ? ਨੀਂਦ ਕਿਆ ਸੋਚਦੇ
ਪਤਾ ਨਹੀਂ ਕਿਆ ਗੱਲ ਹੈ, ਨੀਂਦ ਨਹੀਂ ਆਉਂਦੀ।
ਭੁੱਖ ਸਹੀ ਲੱਗਦੀ ਹੈ?
ਭੁੱਖ ਤਾਂ ਰੋਟੀ ਖਾ ਲੈਣੀ ਮੈਂ ਦੋ ਸਵੇ ਦੁਪਹਿਰੇ ਨੂੰ ਖਾ ਲੈਣੀ, ਦੋ ਸਾਂਝ ਨੂੰ ਖਾ ਲੈਂਦੀ, ਇੱਕ ਸਵੇਰੇ ਖਾ ਲੈਂਦੀ।
ਅੱਛਾ, ਫਿਰ ਤਾਂ ਠੀਕ ਹੈ।
ਰੋਟੀ ਤਾਂ ਖਾ ਲੈਂਦੀ ਹਾਂ।
ਰੋਟੀ ਖਾ ਲੈਂਦੇ ਤੁਸੀਂ। ਅੱਛਾ, ਦੁੱਧ ਚਾਹ?
ਦੁੱਧ ਵੀ ਪੀ ਲੈਂਦਾ, ਬੈਠ ਤੁਰ ਨਹੀਂ ਹੁੰਦਾ ਵੇ ਤੇ।
ਤੁਰ ਨਹੀਂ ਹੁੰਦਾ। ਦੁੱਧ ਪੀ ਲੈਂਦੇ ਤੁਸੀਂ?
ਹੈਂ?
ਦੁੱਧ ਪੀ ਲੈਂਦੇ, ਚਾਹ ਪੀ ਲੈਂਦੇ ਤੁਸੀਂ?
ਪੀ ਤਾਂ ਮੈਂ ਸਭ ਕੁਛ ਲੈਂਦੇ, ਖਾ ਵੀ ਲੈਂਦੇ, ਸਭ ਕੁਛ ਪੀ ਲੈਂਦੇ।
ਲੈ, ਤੁਹਾਡੀ ਨਬਜ਼ ਚੈੱਕ ਕਰਾਂ ਮੈਂ ਤੁਹਾਡਾ। ਲੈ ਆ, ਠੀਕ ਹੈ ਬਿਲਕੁਲ ਤੁਸੀਂ, ਕੋਈ ਬਿਮਾਰੀ ਨਹੀਂ ਤੁਹਾਨੂੰ।
ਨਾ, ਮੈਨੂੰ ਕੋਈ ਨਹੀਂ ਬਿਮਾਰੀ।
ਲੈ, ਬਿਲਕੁਲ ਠੀਕ ਹੈ ਤੁਸੀਂ। ਆ ਤੁਹਾਡੇ ਬੇਟਾ ਜੀ ਬੈਠੇ, ਕਹਿੰਦੇ ਓਕੇ ਹੈ, ਕਹਿੰਦੇ ਮਾਤਾ ਜੀ ਤਾਂ ਚੱਕ। ਮੈਂ ਫੋਨ ਕੀਤਾ, ਮੈਂ ਮਾਤਾ ਜੀ ਨੂੰ ਮਿਲਣਾ ਹੈ। ਕਹਿੰਦੇ ਆ ਜਾਓ, ਕਹਿੰਦੇ ਬਿਲਕੁਲ ਟਣਾ ਟਣਾ ਠੀਕ ਹੈ ਬੇਬੇ, ਪੂਰਾ ਬੋਲਦੀ ਹੈ, ਗੱਲਾਂ ਕਰਦੀ। ਮੈਂ ਹੋਰ ਕੀ ਚਾਹੀਦਾ? ਬਹੁਤ ਬਹੁਤ ਚੰਗਾ ਲੱਗਿਆ ਮਿਲ ਕੇ ਅੱਜ ਦੁਬਾਰਾ। ਔਰ ਤੁਸੀਂ ਮੈਨੂੰ ਪਛਾਣ ਲਿਆ ਹੈ ਨਾ?
ਪਛਾਣ ਤਾਂ ਮੈਨੂੰ ਸਭ ਦੀ ਹੀ ਹੈ।
ਸਭ ਦੀ ਹੈਗੀ ਪਛਾਣ?
ਆ ਜੇ ਕੋਈ ਦੇਖਿਆ ਵਾ ਹੋਊਗਾ ਫਿਰ ਪਛਾਣ। ਉਹ ਪਿੰਡ ਦੇ ਵੀ ਨਹੀਂ ਬਾਜੀ ਗੱਲਾਂ ਪਛਾਣ ਹੁੰਦੇ ਵਿੱਚ।